ਸੋਰਠ ਮਹੱਲਾ ਪੰਜਵਾਂ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੈ ਕੀ ਵਡਿਆਈ, ਤਾ ਕੀ ਕੀਮਤ ਕਹੀ ਨ ਜਾਈ। ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸਨੂੰ ਬਖਸ਼ ਲਹੇ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਰਹਾਉ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਪਰਵਾਸਾ ਤੇਰਾ। ਨਾਨਕ ਪ੍ਰਭ ਸ਼ਰਨਾਈ, ਮੁਖ ਨਿੰਦਕ ਕੈ ਛਾਈ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਪਰਵਾਸਾ ਤੇਰਾ। ਨਾਨਕ ਪ੍ਰਭ ਸ਼ਰਨਾਈ, ਮੁਖ ਨਿੰਦਕ ਕੈ ਛਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ। ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਹਨ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਇਸ ਵਿੱਚ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰੇ ਨਾਮ ਤੋਂ ਕੁਰਬਾਨ ਹਾਂ। ਪਰ ਨਾਮ ਜਪਦਾ ਕੌਣ ਹੈ, ਸਤਸੰਗਤ ਕੌਣ ਕਰਦਾ ਹੈ? ਜਿਹਦੇ ਤੇ ਤੂੰ ਕਿਰਪਾ ਕਰਦਾ ਹੈ। ਜਿਸ ਨੂੰ ਬਖਸ਼ ਲਹੇ ਮੇਰੇ ਸੁਆਮੀ, ਸੋ ਜਸ ਤੇਰਾ ਗਾਵੇ। ਜਿਹਦੇ ਤੇ ਤੂੰ ਬਖਸ਼ਿਸ਼ ਕਰ ਦੇਣਾ ਨਾ, ਉਹ ਪਰਮੇਸ਼ਰ ਤੇਰੀ ਸਿਫਤ ਸਲਾਹ ਕਰਦਾ ਹੈ। ਸੰਤ ਬਾਬਾ ਨੰਦ ਸਿੰਘ ਜੀ, ਜਿਨ੍ਹਾਂ ਤੇ ਅਕਾਲ ਪੁਰਖ ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਸੀ, ਮਹਾਂਪੁਰਸ਼ ਬੰਦਗੀ ਕਰਨ ਵਾਲੇ ਸਨ। ਤੇ ਇੱਕ ਵਾਰ ਕੋਈ ਧਨੀ ਬੰਦਾ, ਜਿਹੜਾ ਬਹੁਤ ਜ਼ਿਆਦਾ ਜਿਹਦੇ ਕੋਲ ਪੈਸਾ ਸੀ, ਹੰਕਾਰੀ ਸੀ, ਉਹਨੇ ਗੁਰੂ ਘਰ ਦੇ ਨਾਲ ਐਸਾ ਮੱਥਾ ਲਾਇਆ ਕਿ ਹਮੇਸ਼ਾ ਉਹਨੇ ਨਿੰਦਿਆ ਕਰਨੀ ਗੁਰੂ ਘਰ ਦੀ, ਸਤਸੰਗਤ ਕਰਨ ਵਾਲਿਆਂ ਦੀ ਨਿੰਦਿਆ ਕਰਨੀ। ਤੇ ਇੱਕ ਦਿਨ ਐਸੇ ਥਾਂ ਤੇ ਆ ਖਲੋਤਾ, ਮਹੀਆਂ ਦਾ ਵਪਾਰ ਸੀ ਉਹਦਾ, ਵੱਡੀਆਂ ਵੱਡੀਆਂ ਡੇਅਰੀਆਂ ਖੋਲ੍ਹੀਆਂ ਹੋਈਆਂ ਸਨ। ਕੋਈ ਬਿਮਾਰੀ ਪੈ ਗਈ, ਮਹੀਆਂ ਬਿਮਾਰ ਰਹਿਣ ਲੱਗ ਪਈਆਂ, ਉਹਦੇ ਚੋਂ ਕੁਛ ਮਰ ਗਈਆਂ। ਕਾਰੋਬਾਰ ਜਿਹੜਾ ਇੱਕਦਮ ਗਿਰਾਵਟ ਵੱਲ ਆ ਗਿਆ।
ਕਿਉਂਕਿ ਗੁਰੂ ਘਰ ਨਾਲ ਜਿਹਨੇ ਟੱਕਰ ਲਾਈ ਹੈ ਨਾ, ਉਹ ਕਦੇ ਸੁਖੀ ਨਹੀਂ ਰਿਹਾ। ਇਤਿਹਾਸ ਗਵਾਹ ਹੈ, ਉਹਦਾ ਪਰਿਵਾਰ ਵੀ ਖਤਮ ਹੋ ਗਿਆ, ਕੋਈ ਨਾਂ ਨਿਸ਼ਾਨ ਨਹੀਂ ਬਾਕੀ ਬਚਿਆ। ਪਰ ਅਜੇ ਤੱਕ ਵੀ ਨਾ ਉਹ ਗੁਰੂ ਘਰ ਦੇ ਨਿੰਦਿਆ ਵਾਲਾ ਕੰਮ ਨਹੀਂ ਛੱਡਦਾ। ਉਹਨੂੰ ਜੇ ਕੋਈ ਕਹਿੰਦਾ ਨਾ ਵੀ ਜਾ ਤੂੰ ਗੁਰੂ ਘਰ 'ਚ ਜਾ ਕੇ ਆਪਣੀ ਭੁੱਲ ਦੀ ਬਖਸ਼ਿਸ਼ ਮੰਗ ਗੁਰੂ ਦੇ ਕੋਲ, ਵੀ ਸਤਿਗੁਰੂ ਜੀ ਮੈਂ ਭੁੱਲਣਹਾਰ ਹਾਂ, ਮੈਥੋਂ ਗਲਤੀ ਹੋਈ ਹੈ, ਮਾਫ ਕਰੋ। ਉਹ ਕਹਿਣ ਲੱਗਾ, ਨਹੀਂ ਯਾਰ, ਮੈਂ ਨਹੀਂ ਜਾਂਦਾ, ਇਹ ਤਾਂ ਵਿਹਲੜਾਂ ਦਾ ਕੰਮ ਹੈ। ਆਖਰ ਇੱਥੋਂ ਤੱਕ ਹੋ ਗਿਆ ਕਿ ਜਿਹੜਾ ਲੋਨ ਲਿਆ ਸੀ, ਕਰਜ਼ਾ ਲਿਆ ਸੀ, ਉਹਦਾ ਵਿਆਜ ਬਣ ਕੇ ਘਰ-ਬਾਰ ਵੀ ਵਿਕ ਗਿਆ, ਜ਼ਮੀਨ ਜਾਇਦਾਦ ਵਿਕ ਗਈ, ਸਭ ਕੁਛ ਸੜਕ 'ਤੇ ਆ ਗਿਆ, ਜਿਹਨੂੰ ਆਪਾਂ ਇਸ ਤਰ੍ਹਾਂ ਦਾ ਸ਼ਬਦ ਵਰਤ ਲਓ। ਇੱਕ ਦਿਨ ਕਿਤੇ ਮਨ 'ਤੇ ਗੱਲ ਲੱਗੀ, ਕਹਿਣ ਲੱਗਿਆ ਇੱਥੇ ਸੰਤ ਬਾਬਾ ਆਨੰਦ ਸਿੰਘ ਜੀ ਦੀਵਾਨ ਸਜਾਉਂਦੇ ਨੇ, ਕਿਉਂ ਨਾ ਆਪਾਂ ਵੀ ਉਹਨਾਂ ਦੇ ਜਾ ਕੇ ਦਰਸ਼ਨ ਕਰ ਆਈਏ, ਚਲੋ ਹੋਰ ਨਹੀਂ ਤਾਂ ਲੰਗਰ ਹੀ ਛਕ ਆਵਾਂਗੇ, ਕਿਉਂਕਿ ਮਨ 'ਚ ਸ਼ਰਧਾ ਨਹੀਂ ਸੀ। ਅੱਜ ਜਦੋਂ ਗਿਆ ਨਾ, ਅੰਦਰ ਤਾਂ ਨਹੀਂ ਗਿਆ ਦੀਵਾਨ ਤੇ, ਬਾਹਰ ਬੈਠ ਗਿਆ। ਪੁੱਛਣ ਲੱਗਿਆ ਜਿਹੜੇ ਸੰਗਤ ਆਉਂਦੀ ਸੀ ਵੀ ਲੰਗਰ ਕਦੋਂ ਤਿਆਰ ਹੋਊ? ਉਹ ਕਹਿਣ ਲੱਗੀ ਦੀਵਾਨ ਦੀ ਸਮਾਪਤੀ 'ਤੇ ਹੋਊ। ਦੀਵਾਨ ਕਦੋਂ ਸਮਾਪਤ ਹੋਊ? ਕਿਉਂਕਿ ਸਾਡੀ ਹਾਲਤ ਵੀ ਅੱਜ ਕੱਲ੍ਹ ਇਹੋ ਜਿਹੀ ਬਣੀ ਹੈ, ਅਸੀਂ ਜਾਂਦੇ ਹਾਂ ਜਦੋਂ ਆਨੰਦ ਸਾਹਿਬ ਪੜ੍ਹਨ ਲੱਗ ਜਾਂਦੇ। ਪਹਿਲਾਂ ਘਰਾਂ 'ਚ ਨਾ ਸੁਣਦੇ ਰਹਿੰਦੇ ਹਾਂ ਸਪੀਕਰ, ਅੱਜ ਤਾਂ ਸ਼ਬਦ ਪੜ੍ਹੀ ਜਾਂਦੇ ਨੇ। ਜਦੋਂ ਆਨੰਦ ਸਾਹਿਬ ਸ਼ੁਰੂ ਹੋ ਗਿਆ ਉਦੋਂ ਜਾਣਾ ਹੈ ਵੀ ਪ੍ਰਸ਼ਾਦ ਲੈ ਕੇ ਮੁੜਿਆ ਜੀ। ਕਹਿਣ ਲੱਗਾ ਲੰਗਰ ਕਦੋਂ ਕੁ ਛਕਾਉਣਗੇ? ਕਹਿਣ ਲੱਗੇ ਜੀ ਅੱਧਾ ਘੰਟਾ ਲੱਗ ਜੂਗਾ ਜੀ। ਉਹਨੇ ਕਿਹਾ ਚਲੋ ਬਾਹਰ ਬੈਠ ਜਾਂਦੇ ਹਾਂ, ਲੰਗਰ ਛਕ ਕੇ ਜਾਵਾਂਗੇ। ਜਦੋਂ ਬੈਠਾ ਨਾ ਤਾਂ ਉਹਦੇ ਕੰਨਾਂ 'ਚ ਆਵਾਜ਼ ਪਈ, ਪਾਪ ਕਮਾਵੰਦੜਿਆ ਤੇਰਾ ਕੋਈ ਨਾ ਬੇਲੀ ਰਾਮ, ਪਾਪ ਕਮਾਵੰਦਿਆਂ ਤੇਰਾ ਕੋਈ ਨਾ ਬੇਲੀ ਰਾਮ। ਮਨ ਦੇ ਵਿੱਚ, ਕੰਨਾਂ ਵਿੱਚ ਨਾ ਗੱਲ ਵੱਲ ਇਹ ਤੁਕ ਗੂੰਜ ਰਹੀ ਹੈ। ਉਹਦੇ ਮਨ ਨੂੰ ਇਹ ਗੱਲ ਲੱਗੀ ਵੀ ਇਹ ਮੈਨੂੰ ਕਿਹਾ ਜਾ ਰਿਹਾ ਵੀ ਪਾਪ ਕਮਾਵੰਦੜਿਆ ਤੇਰਾ ਕੋਈ ਨਾ ਬੇਲੀ ਰਾਮ, ਤੇਰਾ ਕੋਈ ਨਹੀਂ ਬੇਲੀ ਹੁਣ, ਰਿਸ਼ਤੇਦਾਰ ਵੀ ਸਾਥ ਛੱਡ ਗਏ। ਉਹਨੇ ਕਿਹਾ ਵੀ ਅੱਜ ਕਿਉਂ ਨਾ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਲਈਏ। ਮਨ ਦੇ ਉੱਤੋਂ ਨਾ ਜਿਹੜੀ ਨਿੰਦਿਆ ਵਾਲੀ ਮੈਲ ਸੀ ਉਹ ਲੱਥਣੀ ਸ਼ੁਰੂ ਹੋ ਗਈ। ਪਤਾ ਨਹੀਂ ਕਿਹੜਾ ਸਮਾਂ ਕਿਹੜਾ ਪਲ ਹੁੰਦਾ ਹੈ ਜਦੋਂ ਸਾਨੂੰ ਪਰਮੇਸ਼ਰ ਨਾਲ ਉਹ ਪਲ ਜੋੜ ਦਿੰਦਾ ਹੈ।
ਅੰਦਰ ਗਿਆ, ਮਹਾਂਪੁਰਸ਼ਾਂ ਨੂੰ ਦੇਖ ਕੇ ਇੱਕਦਮ ਰੋਣ ਲੱਗ ਪਿਆ। ਮਹਾਂਪੁਰਸ਼ ਕਹਿਣ ਲੱਗੇ, ਭਾਈ ਕੀ ਗੱਲ ਹੈ? ਕਹਿਣ ਲੱਗਾ, ਜੀ ਬਸ ਤੁਸੀਂ ਜਾਣਦੇ ਹੋ, ਸਤਿਗੁਰੂ ਜਾਣਦੇ ਨੇ, ਮੈਂ ਅੱਜ ਇੱਕ ਅਮੀਰ ਬੰਦਾ ਸੀ ਤੇ ਅੱਜ ਸੜਕਾਂ 'ਤੇ ਰੁਲ ਰਿਹਾ, ਰੋਟੀ ਕੰਨੀਓਂ ਵੀ ਮੁਹਤਾਜ ਹਾਂ। ਮਹਾਂਪੁਰਸ਼ ਕਹਿਣ ਲੱਗੇ, ਚੰਗਾ ਕੰਮ ਤਾਂ ਕੋਈ ਕੀਤਾ ਨਹੀਂ, ਪਰ ਇੱਕ ਕੰਮ ਕਰ, ਤੂੰ ਸੰਗਤ ਨੂੰ ਨਾਮ ਜਪਾਇਆ ਕਰ। ਕਹਿਣ ਲੱਗਾ, ਜੀ ਮੈਂ ਵਿਕਾਰੀ ਬੰਦਾ, ਨਸ਼ਿਆਂ ਵਾਲਾ, ਖਾਣੇ ਵਾਲਾ ਬੰਦਾ, ਮੈਂ ਕੀ ਜਪਾਊਂਗਾ ਜੀ, ਲੋਕਾਂ ਨੇ ਮੰਨਣਾ ਹੀ ਨਹੀਂ ਕਿਸੇ ਨੇ ਵੀ ਤੂੰ ਕਿੱਥੋਂ ਨਾਮ ਜਪਾ ਦੇਂਗਾ। ਮੈਂ ਬਹੁਤ ਪਾਪ ਕਮਾਏ ਆ, ਬਹੁਤ ਵਿਕਾਰ ਕੀਤੇ ਆ, ਮੈਂ ਬੜੀ ਗੁਰੂ ਘਰ ਦੀ ਨਿੰਦਿਆ ਕੀਤੀ ਹੈ। ਜਦੋਂ ਇੰਨੀ ਗੱਲ ਸੁਣੀ ਨਾ, ਮਹਾਂਪੁਰਸ਼ ਕਹਿਣ ਲੱਗੇ, ਫੇਰ ਕਹੇ, ਕਿਉਂਕਿ ਮਨ ਤੋਂ ਉਦੋਂ ਮੈਲ ਲੱਥ ਰਹੀ ਸੀ। ਕਹਿਣ ਲੱਗੇ, ਸੰਗਤ 'ਚ ਮੰਨ ਲਿਆ ਨਾ ਤੂੰ ਗੁਰੂ ਘਰ ਦੀ ਨਿੰਦਿਆ ਕਰਦਾ ਰਿਹਾ, ਤੂੰ ਸਤਸੰਗੀਆਂ ਦੀ ਨਿੰਦਿਆ ਕਰਦਾ ਰਿਹਾ। ਕਹਿਣ ਲੱਗਾ, ਜੀ ਹਾਂ। ਕਹਿਣ ਲੱਗੇ, ਹੁਣ ਫਿਰ ਤੂੰ ਨਾਮ ਜਪਾ, ਜਿਹੜੀ ਮੈਲ ਲੱਗੀ ਹੈ ਨਾ ਅੰਦਰੋਂ ਲੱਥ ਜਾਵੇ। ਕਹਿਣ ਲੱਗਾ, ਮੰਨੂ ਕੌਣ ਜੀ ਇਸ ਗੱਲ ਨੂੰ ਵੀ ਮੈਂ ਨਾਮ ਜਪਾਂ? ਕਹਿਣ ਲੱਗੇ, ਤੈਨੂੰ ਆਸਾਨ ਤਰੀਕਾ ਦੱਸਦੇ ਆ ਨਾਮ ਜਪਾਉਣ ਦਾ। ਮਹਾਂਪੁਰਸ਼ ਕਹਿਣ ਲੱਗੇ, ਇੱਕ ਘੜਿਆਲ ਲੈ ਲਾ, ਉਦੋਂ ਸਪੀਕਰ ਘੱਟ ਹੁੰਦੇ ਸੀ, ਘੜਿਆਲ ਲੈ ਲਾ ਤੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਾ 3 ਵਜੇ ਤੇ ਗਲੀਆਂ 'ਚ ਘੜਿਆਲ ਵਜਾਇਆ ਕਰ। ਤੇ ਇੱਕ ਆਹ ਤੁਕ ਪੜ੍ਹ ਦਿਆ ਕਰ, ਤੇਰਾ ਨਾਮ ਜਪਣ ਦਾ ਵੇਲਾ, ਸੁੱਤਿਆ ਤੋਂ ਜਾਗ ਬੰਦਿਆ। ਇਹ ਪੰਕਤੀ ਪੜ੍ਹ ਦਿਆ ਕਰ ਤੇ ਵਾਹਿਗੁਰੂ ਵਾਹਿਗੁਰੂ ਕਰਿਆ ਕਰ। ਜੇ 100 ਬੰਦਾ ਜਾਗੂਗਾ ਨਾ ਤੇ 50 ਤਾਂ ਜ਼ਰੂਰ ਵਾਹਿਗੁਰੂ ਕਹਿਣਗੇ। ਜੇ 50 ਨੇ ਵਾਹਿਗੁਰੂ ਕਹਿਤਾ, ਉਹਦਾ ਫਾਇਦਾ ਤੈਨੂੰ ਹੋਣਾ ਹੈ। ਕਹਿਣ ਲੱਗਾ, ਜੀ ਸਤ ਵਚਨ। ਸਵੇਰੇ ਘੜਿਆਲ ਲੈ ਲਈ, ਘੜਿਆਲ ਵਜਾਤੀ। ਜਦੋਂ ਘੜਿਆਲ ਵਜਾਈ, ਕਹਿਣ ਲੱਗੇ, ਮਹਾਰਾਜ ਦਾ ਸਰੂਪ ਇਸ ਵੇਲੇ ਕਿੱਥੇ ਜਾ ਰਿਹਾ? ਕਈ ਉੱਠੇ, ਸਤਨਾਮ ਸ੍ਰੀ ਵਾਹਿਗੁਰੂ। ਉਧਰੋਂ ਜ਼ੋਰ ਦੀ ਆਵਾਜ਼ ਵਿੱਚ ਪੜ੍ਹ ਰਿਹਾ, ਤੇਰਾ ਨਾਮ ਜਪਣ ਦਾ ਵੇਲਾ, ਉੱਠ ਕੇ ਤੂੰ ਨਾਮ ਜਪ ਲੈ। ਜਦੋਂ ਪੰਕਤੀ ਪੜ੍ਹਦਾ ਜਾ ਰਿਹਾ ਤੇ ਲੋਕਾਂ ਦੇ ਕੰਨਾਂ ਵਿੱਚ ਗੂੰਜੇ, ਜਿਹੜਾ ਸੁਣਦਾ, ਹੁਣ ਬਾਹਰ ਤੇ ਕੋਈ ਦੇਖਦਾ ਨਹੀਂ ਵੀ ਕੌਣ ਪੜ੍ਹ ਰਿਹਾ, ਜਿਹੜਾ ਅੰਦਰ ਸੁਣਦਾ ਉਹ ਕਹਿੰਦਾ ਵਾਹਿਗੁਰੂ ਵਾਹਿਗੁਰੂ। 2, 4, 5 ਦਿਨ ਇਸ ਤਰ੍ਹਾਂ ਜਦੋਂ ਕੀਤਾ ਨਾ, ਤੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਵੇਰੇ ਉਹ ਨਾਮ ਜਪਾਉਣ ਵਾਲਾ ਬਾਬਾ ਆਊਗਾ। ਜੋ ਘੰਟੀ ਵਜਾਈ, ਸਭਨਾਂ ਨੂੰ ਪਤਾ ਲੱਗ ਜਾਇਆ ਕਰੇ, ਸਾਰੇ ਉੱਠ ਜਾਇਆ ਕਰਨ। ਕੋਈ ਨਿਤਨੇਮ ਕਰਨ ਲੱਗ ਪਿਆ।
ਕੋਈ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਿਆ, ਆਪਣੇ ਕਾਰੋਬਾਰ 'ਤੇ ਲੱਗ ਪਏ। ਜਦੋਂ ਹਰ ਰੋਜ਼ ਇਸ ਤਰ੍ਹਾਂ ਹੋਣ ਲੱਗ ਪਿਆ, ਲੋਕਾਂ ਨੂੰ ਪਤਾ ਲੱਗ ਗਿਆ, ਜਦੋਂ ਘੰਟੀ ਵੱਜਿਆ ਕਰੇ ਲੋਕ ਉੱਠ ਕੇ ਬੈਠ ਜਾਇਆ ਕਰਨ, ਵਾਹਿਗੁਰੂ ਵਾਹਿਗੁਰੂ, ਬਾਹਰ ਕੋਈ ਨਾ ਦੇਖੇ ਵੀ ਕੌਣ ਜਪਾ ਰਿਹਾ। ਤੇ ਆਖਰ ਜਦੋਂ ਸਤਿਗੁਰੂ ਪਰਮੇਸ਼ਰ ਨਾਲ ਜੁੜ ਗਿਆ ਨਾ, ਤੇ ਇੱਕ ਦਿਨ ਇਹੋ ਜਿਹਾ ਆ ਗਿਆ ਕਾਰੋ ਵਿਹਾਰ ਜਿਹੜਾ ਫਿਰ ਦੁਬਾਰਾ ਉਵੇਂ ਚੱਲ ਪਿਆ। ਮਹਾਂਪੁਰਸ਼ਾਂ ਨੂੰ ਕਹਿਣ ਲੱਗਾ, ਜੀ ਅਰਦਾਸ ਕਰ ਦਿਓ ਵੀ ਅੱਗੇ ਨੂੰ ਚੜ੍ਹਾਈ 'ਚ ਹੋਵੇ ਕਾਰੋਬਾਰ। ਕਹਿਣ ਲੱਗੇ, ਹਾਂ ਨਾ ਛੱਡੀ ਸੇਵਾ? ਕਹਿਣ ਲੱਗਾ, ਮਹਾਂਪੁਰਸ਼ੋ ਹੁਣ ਨਹੀਂ ਛੱਡਦਾ। ਬਸ ਫਿਰ ਕੀ ਸੀ, ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਵਪਾਰ ਜਿਹੜਾ ਸੀ ਨਾ ਉਹਦਾ ਉਸੇ ਤਰ੍ਹਾਂ ਦੁਬਾਰੇ ਫਿਰ ਚੱਲ ਪਿਆ। ਜਿਵੇਂ ਜਿਵੇਂ ਨਾਮ ਜਪਾਵੇ, ਆਖਰ ਕਹਿਣ ਲੱਗਾ, ਮਹਾਂਪੁਰਸ਼ੋ ਮੈਨੂੰ ਇੱਥੇ ਰੱਖ ਲਓ, ਕਾਰੋਬਾਰ ਮੈਂ ਆਪਦੇ ਬੱਚਿਆਂ ਨੂੰ ਸੰਭਾਲ ਦਿੰਦਾ, ਮੈਨੂੰ ਤੁਸੀਂ ਆਹੀ ਸੇਵਾ ਬਖਸ਼ੀ ਰੱਖੋ, ਮੈਨੂੰ ਨਾ ਨਾਮ ਜਪਾਉਣ ਦੀ ਡਿਊਟੀ ਲਾ ਦਿਓ। ਤੇ ਮਹਾਂਪੁਰਸ਼ ਕਹਿਣ ਲੱਗੇ, ਚੰਗਾ ਭਾਈ, ਜਦੋਂ ਦੇਗ ਵਰਤਿਆ ਕਰੂਗੀ ਉਦੋਂ ਤੂੰ ਜਪਾਇਆ ਕਰ, ਜਦੋਂ ਸੰਗਤ ਬੈਠੀ ਹੋਇਆ ਕਰੇ ਤੂੰ ਨਾਮ ਜਪਾਇਆ ਕਰ, ਜਦੋਂ ਲੰਗਰ ਛਕਦੇ ਆ ਨਾਮ ਜਪਾਇਆ ਕਰ। ਤੇ ਐਸੀ ਕਿਰਪਾ ਹੋ ਗਈ, ਜਿਹੜਾ ਮਨਮੁਖ ਸੀ ਨਾ ਉਹਨੂੰ ਨਾਮ ਦਾ ਰੰਗ ਚੜ੍ਹ ਗਿਆ। ਤੇ ਸਾਰੇ ਲੋਕ ਕਹਿਣ ਲੱਗੇ, ਭਾਈ ਆਹ ਤਾਂ ਜੀਵਨ ਹੀ ਤਬਦੀਲ ਹੋ ਗਿਆ ਇਹਦਾ, ਜੈ ਜੈਕਾਰਾਂ ਹੋਣ ਲੱਗ ਪਈਆਂ ਚਾਰ ਚੁਫੇਰੇ, ਕਿਉਂਕਿ ਮਨ ਤੇ ਤਨ ਦੇ ਅੰਦਰ ਪਰਮੇਸ਼ਰ ਦਾ ਨਾਮ ਵਸ ਗਿਆ ਸੀ। ਜਦੋਂ ਪਰਮੇਸ਼ਰ ਦਿੰਦਾ ਨਾ ਤੇ ਉਦੋਂ ਉਹ ਇੰਨਾ ਕੁਛ ਦੇ ਦਿੰਦਾ ਹੈ ਵੀ ਕਿਸੇ ਚੀਜ਼ ਦੀ ਤੋਟ ਨਹੀਂ ਆਉਂਦੀ। ਜੇ ਤੂੰ ਨਾਮ ਜਪਦਾ ਨਾ, ਸਤਸੰਗੀ ਹੈ, ਤੇ ਔਖਾ ਸੌਖਾ ਸਮਾਂ ਆਉਂਦਾ ਰਹਿੰਦਾ ਹੈ, ਪਰ ਸਦਾ ਨਹੀਂ। ਫਿਰ ਸਤਿਗੁਰੂ ਆਪ ਹੀ ਕਿਰਪਾ ਕਰਦੇ ਆ ਵੀ ਮੇਰੇ ਸਿੱਖ ਨੂੰ ਕਿਹੜੀ ਚੀਜ਼ ਦੀ ਲੋੜ ਹੈ, ਲਿਆ ਸਿੱਖਾ ਕਰ ਝੋਲੀ, ਆ ਬਖਸ਼ਿਸ਼ ਝੋਲੀ ਚ ਪਵਾ ਲਾ। ਉਹਦੇ ਕਾਰਜ ਸਤਿਗੁਰੂ ਆਪ ਸਵਾਰਦਾ ਹੈ। ਆਓ ਅੱਜ ਦਾ ਆਪਾਂ ਹੁਕਮ ਸਰਵਣ ਕਰਨਾ ਹੈ। ਇੱਕ ਵਾਰ ਮਨ ਬਿਰਤੀਆਂ ਨੂੰ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੋੜੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਮਹੱਲਾ ਪੰਜਵਾਂ। ਅੱਜ ਦਾ ਪਵਿੱਤਰ ਹੁਕਮ ਦਾ ਸ਼ਬਦ ਜਿਹੜਾ ਨਾ, ਇਹ ਸੋਰਠ ਰਾਗ ਦਾ ਸ਼ਬਦ ਹੈ। ਤੇ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਰਚਨਾ ਤੋਂ ਉਚਾਰਨ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰੇ। ਹਰ ਮਨ ਤਨ ਵਸਿਆ ਸੋਈ, ਹਰ ਮਨ ਕਰਕੇ ਤੇ ਤਨ ਕਰਕੇ ਜਦੋਂ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਵਸ ਗਿਆ ਨਾ, ਮਨ ਕਰਕੇ ਤਨ ਕਰਕੇ ਪਰਮੇਸ਼ਰ ਦਾ ਨਾਮ ਅੰਦਰ ਆਣ ਵਸਿਆ, ਜੈ ਜੈਕਾਰ ਕਰੇ ਸਭ ਕੋਈ। ਉਸ ਮਨੁੱਖ ਦੀ ਚਾਰ ਚੁਫੇਰੇ ਜੈ ਜੈਕਾਰ ਹੁੰਦੀ। ਜਿਵੇਂ ਉਹ ਘੜਿਆਲ ਵਜਾਉਣ ਵਾਲੇ ਨੇ ਨਾ, ਵਜਾਉਂਦੇ ਵਜਾਉਂਦੇ ਰੰਗ ਚੜ੍ਹ ਗਿਆ। ਕਹਿੰਦੇ ਤੁਸੀਂ ਜਪਜੀ ਸਾਹਿਬ ਦਾ ਪਾਠ ਕਰੋ, ਜੇ ਮਨ ਨਹੀਂ ਵੀ ਲੱਗਿਆ ਨਾ, ਤਾਂ ਵੀ ਇਹ ਬਾਣੀ ਬਹੁਤ ਵੱਡੇ ਸਥਾਨ ਤੋਂ ਆਈ ਹੈ, ਆਈ ਸਤਿਗੁਰੂ ਜੀ ਦੇ ਰਸਨਾ ਦੇ ਰਾਹੀਂ ਹੈ। ਜਦੋਂ ਤੁਸੀਂ ਬਾਣੀ ਪੜ੍ਹੋਗੇ ਨਾ, ਕੁਛ ਨਾ ਕੁਛ ਤਾਂ ਤੁਹਾਡੀ ਝੋਲੀ 'ਚ ਜ਼ਰੂਰ ਪੈਣਾ ਹੈ, ਰੰਗ ਕੁਛ ਨਾ ਕੁਛ ਤਾਂ ਚੜੂਗਾ। ਮੱਟੀ ਹੁੰਦੀ ਹੈ ਨਾ ਰੰਗ ਵਾਲੀ, ਖਾਲੀ ਮੱਟੀ ਦੇ ਵਿੱਚ ਪਾਣੀ ਪਾ ਕੇ ਡੁਬੋ ਦਿਓ, ਕੋਈ ਨਾ ਕੋਈ ਤਾਂ ਰੰਗ ਮਾੜਾ ਮੋਟਾ ਤਾਂ ਚੜ੍ਹ ਹੀ ਜਾਂਦਾ ਹੈ। ਇਸ ਕਰਕੇ ਜੇ ਬੰਦਗੀ ਕਰੋਗੇ ਨਾ, ਮਨ ਨਹੀਂ ਵੀ ਟਿਕਦਾ, ਇਹ ਸਮਝ ਲਓ। ਕਈ ਕਈ ਵਾਰ ਨਾ ਕੀ ਹੁੰਦਾ ਹੈ, ਅਸੀਂ ਕਿਸੇ ਨਾਲ ਕੋਈ ਮਾੜੀ ਮੋਟੀ ਸਾਡੀ ਨਾਰਾਜ਼ਗੀ ਹੈ, ਜੋ ਬਾਣੀ ਪੜ੍ਹਨ ਲੱਗਦਾ ਉਹੀ ਸਾਹਮਣੇ ਆਈ ਜਾਂਦਾ ਹੈ, ਗੁੱਸਾ ਕਿਸੇ ਨਾਲ, ਫਿਰ ਇਹ ਸਮਝ ਲਓ ਵੀ ਅਜੇ ਮੈਲ ਨਹੀਂ ਗਈ ਅੰਦਰੋਂ। ਜਪੀ ਚਲੋ, ਹੋਰ ਜਪੋ, ਹੋਰ ਜਪੋ। ਜਦੋਂ ਧਿਆਨ ਤੁਹਾਡਾ ਗੁਰੂ ਦੇ ਚਰਨਾਂ ਨਾਲ ਜੁੜਨ ਲੱਗ ਪਿਆ, ਉਦੋਂ ਸਮਝ ਲਓ ਮੈਲ ਲੱਥ ਗਈ। ਇੱਕ ਮਾਈ ਕਹਿੰਦੀ, ਮਾਈ ਉਹ ਆਖਦੀ ਜੀ, ਜਦੋਂ ਮੈਂ ਜਪਣ ਲੱਗਦੀ ਹਾਂ ਨਾ ਤੇ ਮੈਨੂੰ ਜੋੜੇ ਦਿਸਣ ਲੱਗ ਪੈਂਦੇ ਆ, ਜੁੱਤੀਆਂ ਜਿਹੜੀਆਂ ਉਹ ਨਜ਼ਰ ਆਉਂਦੀਆਂ, ਮੈਨੂੰ ਗੁਰੂ ਦੇ ਚਰਨਾਂ ਨਾਲ ਮੈਂ ਮਨ ਜੋੜਦੀ। ਤੇ ਮਹਾਂਪੁਰਸ਼ ਕਹਿਣ ਲੱਗੇ, ਫਿਰ ਜ਼ਿਆਦਾ ਜੋੜੇ ਚੋਰੀ ਕਰਦੀ ਰਹੀ ਹਾਂ ਪਹਿਲਾਂ, ਤੇ ਜੋੜਿਆਂ 'ਚ ਧਿਆਨ ਜਾਂਦਾ ਹੈ, ਤੂੰ ਕੋਸ਼ਿਸ਼ ਕਰ ਹੋਰ ਜਪ, ਜਪ ਜਾਪ ਲਿਖਿਆ ਸਤਿਗੁਰੂ ਜੀ ਨੇ, ਕਹਿੰਦੇ ਪੜ੍ਹੀ ਚਲੋ, ਬਿਨ ਜਪ ਜਾਪ ਪੜ੍ਹੇ ਜੋ ਖਾਏ। ਸਤਿਗੁਰੂ ਜੀ ਕਹਿੰਦੇ ਨੂੰ ਜਿਹੜਾ ਬਿਨਾਂ ਜਪਜੀ ਸਾਹਿਬ ਪੜ੍ਹੇ ਤੋਂ ਜਾਪ ਹੈ, ਜੇ ਤੁਸੀਂ ਦੋ ਪਾਠ ਕਰ ਲਏ ਤਾਂ ਜਾਪ ਬਣ ਗਿਆ, ਜੇ ਤਿੰਨ ਕਰ ਲਏ ਤਿੰਨ ਜਾਪ ਹੋ ਗਏ, ਚਾਰ ਕਰ ਲਏ ਚਾਰ ਜਾਪ ਹੋ ਗਏ। ਤੁਸੀਂ ਜਿੰਨਾ ਜਪਜੀ ਸਾਹਿਬ ਦੇ ਪਾਠ ਕਰੋਗੇ ਰੰਗਤ ਚੜੂਗੀ ਤੁਹਾਨੂੰ, ਫਿਰ ਤੁਹਾਡਾ ਮਨ ਗੁਰੂ ਚਰਨਾਂ ਨਾਲ ਜ਼ਰੂਰ ਜੁੜੇਗਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜੈ ਜੈਕਾਰ ਕਰੇ ਸਭ ਕੋਈ, ਉਸ ਮਨੁੱਖ ਦੀ ਚਾਰ ਚੁਫੇਰੇ ਜੈ ਜੈਕਾਰ ਹੋਣ ਲੱਗ ਪਈ ਜਿਹੜਾ ਬੰਦਗੀ ਕਰਦਾ ਹੈ। ਗੁਰ ਪੂਰੇ ਕੀ ਵਡਿਆਈ, ਸਤਿਗੁਰੂ ਜੀ ਕਹਿੰਦੇ ਪੂਰੇ ਗੁਰੂ ਦੀ ਇਹ ਵਡਿਆਈ ਹੈ, ਤਾ ਕੀ ਕੀਮਤ ਕਹੀ ਨਾ ਜਾਈ, ਉਹਦੀ ਕੀਮਤ ਜਿਹੜੀ ਹੈ ਕਹੀ ਨਹੀਂ ਜਾ ਸਕਦੀ। ਪੂਰੇ ਗੁਰੂ ਨੇ ਜਿਹਨੂੰ ਮਾਨ ਸਤਿਕਾਰ ਦੇ ਦਿੱਤਾ ਨਾ, ਉਹ ਅਸੀਂ ਨਹੀਂ ਦੱਸ ਸਕਦੇ ਵੀ ਕਿੰਨਾ ਕੁ ਸਤਿਗੁਰੂ ਦੀ ਇਹਦੇ 'ਤੇ ਬਖਸ਼ਿਸ਼ ਹੋਈ ਹੈ। ਆਓ ਕੁਰਬਾਨ ਜਾਈ ਤੇਰੇ ਨਾਵੈ, ਸਤਿਗੁਰੂ ਜੀ ਅਸੀਂ ਤੇਰੇ ਨਾਮ ਤੋਂ ਕੁਰਬਾਨ ਜਾਂਦੇ ਹਾਂ, ਤੇਰੀ ਬੰਦਗੀ ਤੋਂ ਕੁਰਬਾਨ। ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਤੂੰ ਜਿਹਦੇ 'ਤੇ ਬਖਸ਼ਿਸ਼ ਕਰਦਾ ਨਾ, ਉਹ ਤੇਰੇ ਗੁਣ ਗਾਉਂਦਾ, ਤੇਰੀ ਸਿਫਤ ਸਲਾਹ ਤੋਂ ਕੁਰਬਾਨ ਆ। ਪਰ ਜਿਹਦੇ 'ਤੇ ਬਖਸ਼ਿਸ਼ ਕਰ ਦੇਵੇਂ ਪਰਮੇਸ਼ਰ, ਉਹ ਤੇਰੀ ਸਿਫਤ ਸਲਾਹ ਕਰਦਾ। ਰਹਾਉ ਤੂੰ ਭਾਰੋ ਸੁਆਮੀ ਮੇਰਾ, ਤੂੰ ਮੇਰਾ ਵੱਡਾ ਮਾਲਕ ਹੈ ਪਿਆਰੇ ਜੀ। ਸੰਤਾਂ ਭਰਵਾਸਾ ਤੇਰਾ, ਤੇ ਤੇਰੇ ਬੰਦਗੀ ਕਰਨ ਵਾਲਿਆਂ ਨੂੰ ਤੇਰਾ ਭਰੋਸਾ ਹੈ, ਵਿਸ਼ਵਾਸ ਹੈ ਉਹਨਾਂ ਨੂੰ ਕਿ ਸਾਨੂੰ ਪਰਮੇਸ਼ਰ ਨੇ ਇੱਥੇ ਬੈਠੇ ਹੀ ਸਭ ਕੁਝ ਦੇ ਦੇਣਾ ਹੈ। ਬਖਸ਼ਿਸ਼ ਕੀਤੀ ਉਹਨੇ, ਸਾਨੂੰ ਮਨੁੱਖਾ ਜਨਮ ਦਿੱਤਾ ਹੈ, ਤੇ ਉਹ ਇਸ ਵਿਸ਼ਵਾਸ ਦੇ ਅੰਦਰ ਪਰਮੇਸ਼ਰ ਤੇਰੀ ਬੰਦਗੀ ਕਰਦੇ ਨੇ।
ਨਾਨਕ ਪ੍ਰਭ ਸ਼ਰਨਾਈ, ਸਤਿਗੁਰੂ ਜੀ ਕਹਿੰਦੇ ਆ ਦਾਸ ਨਾਨਕ ਵੀ ਉਸ ਪ੍ਰਭੂ ਦੀ ਸ਼ਰਨ ਵਿੱਚ ਹੈ। ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਨਾਨਕ ਨਾਮ ਦੀ ਮੋਹਰ ਲਾ ਕੇ ਕਹਿੰਦੇ ਆ, ਦਾਸ ਵੀ ਉਸ ਪ੍ਰਭੂ ਦੀ ਚਰਨ ਸ਼ਰਨ ਦਾ ਓਟ ਆਸਰਾ ਲੈਂਦਾ ਹੈ। ਮੁਖ ਨਿੰਦਕ ਕੈ ਛਾਈ, ਤੇ ਨਿੰਦਕਾਂ ਦੇ ਮੂੰਹ ਵਿੱਚ ਤੇ ਸਵਾਹ ਹੀ ਪੈਂਦੀ ਹੈ। ਛਾਈ ਹੁੰਦਾ ਸਵਾਹ। ਦੱਸਿਆ ਸੀ ਨਾ ਮਹਾਂਪੁਰਸ਼ਾਂ ਨੇ ਉਹਨੂੰ, ਕਹਿੰਦੇ ਤੂੰ ਨਿੰਦਿਆ ਛੱਡ ਦੇ, ਆ ਮੈਲ ਲੱਗੀ ਆ ਲੱਥ ਜੂਗੀ ਜਦੋਂ ਬੰਦਗੀ ਕਰੇਗਾ। ਤੇ ਪਰਮੇਸ਼ਰ ਦੀ ਐਸੀ ਕਿਰਪਾ ਹੋ ਗਈ, ਉਹ ਨਾਨਕ ਨਦਰੀ ਨਦਰ ਨਿਹਾਲ ਹੋ ਗਿਆ। ਜਪਦਿਆਂ ਜਪਦਿਆਂ ਰੰਗ ਚੜ੍ਹ ਗਿਆ, ਉਹ ਮੈਲ ਲੱਥ ਗਈ। ਤੇ ਫਿਰ ਮਹਾਂਪੁਰਸ਼ਾਂ ਦੇ ਚਰਨਾਂ 'ਚ ਰਹਿ ਕੇ ਜ਼ਿੰਦਗੀ ਬਤੀਤ ਕੀਤੀ। ਕਹਿਣ ਲੱਗਾ ਹੁਣ ਮੈਨੂੰ ਸਿਮਰਨ ਦੀ ਦਾਤ ਦਿਓ। ਕਹਿਣ ਲੱਗਾ ਪ੍ਰਸ਼ਾਦ ਵਰਤਾਉਣ ਵੇਲੇ ਸਤਿਨਾਮ ਜਪਿਆ ਕਰ। ਤੁਸੀਂ ਇੱਕ ਵਾਰੀ ਕਹਿੰਦੇ ਹੋ, ਜੇ 10 ਬੰਦੇ ਅੱਗੇ ਨਾਲ ਬੋਲਦੇ ਤਾਂ ਉਹਦਾ ਫਲ ਤੁਹਾਨੂੰ ਪ੍ਰਾਪਤ ਹੁੰਦਾ। ਜੇ ਸੰਗਤ ਬੈਠੀ ਹੈ ਨਾ, ਤੁਸੀਂ ਇੱਕ ਵਾਰੀ ਸਤਿਨਾਮ ਵਾਹਿਗੁਰੂ ਕਹਤਾ, 100 ਬੰਦੇ ਨੇ ਕਿਹਾ, ਉਹਦਾ ਫਲ ਤੁਹਾਨੂੰ ਪ੍ਰਾਪਤ ਹੋਣਾ, ਤੁਸੀਂ ਜਪਾ ਰਹੇ ਹੋ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ 'ਤੇ ਰੱਖਣ, ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕਰਨ, ਖੁਸ਼ੀਆਂ ਬਖਸ਼ਣ, ਤਾਂ ਕਿ ਇਸੇ ਤਰ੍ਹਾਂ ਗੁਰੂ ਚਰਨਾਂ ਨਾਲ ਜੁੜ ਕੇ ਲਾਹਾ ਲੈਂਦੇ ਰਹੀਏ। ਕਹਿੰਦੇ ਇੱਕ ਵਾਰੀ ਨਾ ਪਾਠੀ ਸਿੰਘ ਤੁਰੇ ਜਾਂਦੇ ਸੀ, ਤੇ ਉਹ ਕਹਿਣ ਲੱਗੇ ਦੇਖੋ ਆਪਾਂ ਕਿੱਡੇ ਵੱਡੇ ਪਾਠੀ ਆ, ਆਪਾਂ ਨੂੰ ਸਪੈਸ਼ਲ ਸੱਦਾ ਪੱਤਰ ਦਿੱਤਾ ਹੈ, ਆਪਾਂ ਨੂੰ ਸੱਦਿਆ ਹੈ ਵੀ ਤੁਸੀਂ ਆਓ। ਜੇ ਪਾਠੀ ਤਾਂ ਹੋਰ ਵੀ ਇਹਨਾਂ ਦੇ ਇਲਾਕੇ 'ਚ ਬਹੁਤ ਹੋਣਗੇ, ਤੇ ਆਪਾਂ ਨੂੰ ਸੱਦਿਆ ਸਪੈਸ਼ਲ। ਤੇ ਮਹਾਂਪੁਰਸ਼ਾਂ ਨੂੰ ਪਤਾ ਲੱਗ ਗਿਆ ਵੀ ਹੰਕਾਰ ਹੋ ਗਿਆ ਇਹਨਾਂ ਨੂੰ। ਜਦੋਂ ਪਾਠ ਸ਼ੁਰੂ ਹੋਇਆ ਨਾ, ਤੇ ਮਹਾਂਪੁਰਸ਼ ਆ ਗਏ। ਉਹ ਕਹਿਣ ਲੱਗੇ ਭਾਈ ਸੋਹਣ ਸਿਆਂ, ਆਹ ਕਿਹੋ ਜਿਹਾ ਪਾਠੀ ਬਿਠਾਤਾ ਯਾਰ, ਸੁਸਤ ਹੈ ਤਾਂ, ਇਹ ਤਾਂ ਆਵਾਜ਼ ਨਹੀਂ ਸੁਣਾਈ ਦਿੰਦੀ, ਹੌਲੀ ਹੌਲੀ ਪੜ੍ਹ ਰਿਹਾ, ਕੋਈ ਚੰਗਾ ਜਿਹਾ ਪਾਠੀ ਲਿਆ। ਦੂਜਾ ਪਾਠੀ ਬਿਠਾਇਆ, ਉਹ ਕਹਿਣ ਲੱਗੇ ਉਹ ਸੋਹਣ ਸਿਆਂ ਯਾਰ ਕਿਹੋ ਜਿਹਾ ਪਾਠੀ ਲਿਆਂਦਾ, ਇਹ ਤਾਂ ਕੰਨਾਂ ਦੇ ਵਿੱਚ ਮੈਂ ਆਵਾਜ਼ ਜਿਹੜੀ ਹੈ ਨਾ ਉਹ ਕੰਨਾਂ 'ਚ ਵੱਜਦੀ ਹੈ, ਬਾਹਲਾ ਰੁੱਖਾ ਬੋਲਦਾ ਹੈ, ਰੁੱਖਾ ਪੜ੍ਹ ਰਿਹਾ, ਇਹਦੀ ਆਵਾਜ਼ ਤਾਂ ਰਸ ਨਹੀਂ। ਉਹਨੂੰ ਬਿਠਾਤਾ। ਕਹਿਣ ਲੱਗੇ ਹੋਰ ਲਿਆ। ਤੀਸਰਾ ਪਾਠੀ ਲਿਆਂਦਾ। ਉਹ ਕਹਿਣ ਲੱਗੇ ਯਾਰ ਸੋਹਣ ਸਿਆਂ, ਇਹ ਤਾਂ ਤਰਜ਼ਾਂ 'ਚ ਪੜ੍ਹੀ ਜਾਂਦਾ ਹੈ, ਗੁਰਬਾਣੀ ਤਰਜ਼ਾਂ 'ਚ ਥੋੜ੍ਹਾ ਲਿਖੀ ਹੈ। ਚੌਥਾ ਪਾਠੀ ਲਿਆਂਦਾ, ਉਹ ਕਹਿਣ ਲੱਗੇ ਇਹ ਤਾਂ ਊਂ ਹੀ ਸੁਸਤ ਜਿਹਾ ਹੋਇਆ ਬੈਠਾ। ਜਦੋਂ ਪੰਜਵੇਂ ਕੋਲੇ ਗਏ, ਉਹ ਕਹਿੰਦਾ ਜੀ ਮੈਂ ਤਾਂ ਨਹੀਂ ਜਾਂਦਾ। ਕਹਿੰਦਾ ਹੁਣ ਝਿੜਕਾਂ ਥੋੜ੍ਹਾ ਖਾਣੀਆਂ। ਸੋਹਣ ਸਿੰਘ ਆਇਆ, ਕਹਿੰਦਾ ਮਹਾਂਪੁਰਸ਼ੋ ਪਾਠੀ ਦਾ ਆਪਦਾ ਸਮਾਨ ਬੰਨ੍ਹੀ ਜਾਂਦੇ ਨੇ। ਉਹ ਕਹਿੰਦੇ ਜੀ ਪਾਠੀ ਹੋਰ ਸੱਦ ਲਓ, ਇਸ ਦਾ ਪਾਠ ਨਹੀਂ ਕਰਨਾ। ਮਹਾਂਪੁਰਸ਼ ਕਹਿਣ ਲੱਗੇ ਕੋਈ ਨਹੀਂ ਮੈਂ ਜਾਂਦਾ, ਜਿੱਥੇ ਪਾਠੀ ਸਿੰਘ ਬੈਠੇ ਆ ਨਾ ਮੈਂ ਉੱਥੇ ਜਾਂਦਾ, ਮੈਂ ਉਹਨਾਂ ਨੂੰ ਬੇਨਤੀ ਕਰਦਾ। ਕਹਿਣ ਲੱਗੇ ਪਾਠੀ ਸਿੰਘ ਉਹ ਜਾਣਾ ਤੁਸੀਂ? ਕਹਿਣ ਲੱਗੇ ਹਾਂਜੀ ਸਾਨੂੰ ਆਗਿਆ ਦਿਓ, ਅਸੀਂ ਤਾਂ ਪਾਠ ਦੇ ਲਾਇਕ ਨਹੀਂ ਤੇ ਫਿਰ ਅਸੀਂ ਕਿਉਂ ਕਰਨਾ। ਕਹਿਣ ਲੱਗੇ ਤੁਸੀਂ ਪਾਠ ਸਾਰੇ ਬਹੁਤ ਸੋਹਣਾ ਕਰਦੇ ਹੋ, ਬੜਾ ਰਸ ਹੈ ਤੁਹਾਡੀ ਜ਼ਬਾਨ 'ਚ ਸਾਰਿਆਂ ਦੇ, ਪਰ ਅੱਜ ਨਾ ਤੁਸੀਂ ਇੱਕ ਰਸਤੇ 'ਚ ਆਉਂਦਾ ਕੋਈ ਗੱਲ ਕੀਤੀ ਸੀ? ਕਹਿਣ ਲੱਗੇ, ਹਾਂ ਜੀ, ਗੱਲਾਂ ਤਾਂ ਅਸੀਂ ਕਰਦੇ ਹਾਂ। ਕਹਿਣ ਲੱਗੇ, ਤੁਸੀਂ ਰਸਤੇ 'ਚ ਕਿਹਾ ਸੀ ਨਾ ਵੀ ਆਪਾਂ ਕਿੱਡੇ ਵੱਡੇ ਪਾਠੀ ਹਾਂ, ਆਪਣੇ ਵਰਗਾ ਕੋਈ ਪਾਠੀ ਹੋਊਗਾ? ਦੇਖੋ ਆਪਾਂ ਨੂੰ ਕਿੱਥੋਂ ਸੱਦਿਆ ਇਹ। ਕਿਹਾ ਸੀ? ਕਹਿੰਦੇ, ਹਾਂ ਜੀ। ਕਹਿੰਦੇ, ਉਹ ਹੰਕਾਰ ਦੀ ਮੈਲ ਲੱਗ ਗਈ ਸੀ ਤੁਹਾਨੂੰ, ਉਹ ਤੁਹਾਡੇ ਅੰਦਰੋਂ ਹੰਕਾਰ ਦੀ ਮੈਲ ਕੱਢਣੀ ਸੀ। ਤੁਸੀਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਬੈਠਣਾ ਹੈ, ਗੁਰੂ ਪਾਤਸ਼ਾਹ ਜੀ ਦੇ ਤੁਸੀਂ ਗੁਰਬਾਣੀ ਪੜ੍ਹਨੀ ਹੈ। ਤੁਹਾਡੇ ਇੱਕ ਵਿਕਾਰ ਦੀ ਮੈਲ ਲੱਗ ਗਈ ਸੀ ਹੰਕਾਰ ਦੀ ਤੁਹਾਡੇ ਮਨ ਨੂੰ, ਉਹ ਲਾਹੁਣੀ ਸੀ। ਭਾਈ, ਪਾਠ ਤੁਸੀਂ ਵਧੀਆ ਕਰਦੇ ਹੋ ਔਰ ਆਨੰਦ ਆਉਂਦਾ ਪਾਠ ਸੁਣਨ ਦੇ ਨਾਲ, ਕਰੋ ਪਾਠ। ਸਿਰਫ ਮੈਂ ਤੇ ਉਹ ਮੈਲ ਧੋਣ ਵਾਸਤੇ ਮੇਰੀ ਡਿਊਟੀ ਲੱਗੀ ਸੀ, ਉਹ ਮੈਂ ਧੋਤੀ ਹੈ ਤੁਹਾਡੀ। ਇਸ ਤਰ੍ਹਾਂ ਮਹਾਂਪੁਰਸ਼ ਦੇਖ ਲੈਂਦੇ ਨੇ, ਉਹਨਾਂ ਨੂੰ ਪਤਾ ਵੀ ਲੱਗ ਜਾਂਦਾ ਇਸ ਗੱਲ ਦਾ, ਕਿਉਂਕਿ ਜਿਹੜੇ ਬ੍ਰਹਮ ਗਿਆਨੀ ਹੁੰਦੇ ਆ ਨਾ, ਉਹਨਾਂ 'ਤੇ ਸਤਿਗੁਰੂ ਜੀ ਦੀ ਕਿਰਪਾ ਹੁੰਦੀ ਹੈ, ਉਹਨਾਂ ਨੂੰ ਹਰ ਗੱਲ ਦੀ ਸੋਝੀ ਹੁੰਦੀ ਹੈ ਤੇ ਉਹ ਫਿਰ ਆਪਣੇ ਸੇਵਕ ਦਾ ਜੀਵਨ ਸੁਧਾਰਨ ਲਈ ਜ਼ਰੂਰ ਕੁਛ ਕਰਦੇ ਹੈ। ਸਤਿਗੁਰੂ ਜੀ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ।